ਆਮ ਆਦਮੀ ਪਾਰਟੀ ਦੇ MLA ਕੁੰਵਰ ਵਿਜੇ ਪ੍ਰਤਾਪ ਨੂੰ ਸੱਚ ਬੋਲਣਾ ਮਹਿੰਗਾ ਪੈ ਗਿਆ ਤੇ ਉੱਥੇ ਹੀ ਆਮ ਆਦਮੀ ਪਾਰਟੀ ਨੇ ਇੱਕ ਵੱਡਾ ਐਕਸ਼ਨ ਲਿਆ ਤੇ ਆਪਣੇ ਵਿਧਾਇਕ ਨੂੰ ਹੀ ਪਾਰਟੀ ਦੇ ਵਿੱਚੋਂ ਬਾਹਰ ਕੱਢ ਦਿੱਤਾ। ਉੱਥੇ ਗਤੀਵਿਧੀਆਂ ਜਿਹੜੇ ਕਿ ਲਾਉਣ ਦੇ ਇਲਜ਼ਾਮ ਲੱਗੇ ਨੇ ਤੇ ਜਿਸ ਦੇ ਤਹਿਤ ਕਿਹਾ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਨੇ ਇਸ ਖਿਲਾਫ ਵੱਡਾ ਐਕਸ਼ਨ ਲਿਆ, ਕਿਉਂਕਿ ਕੁੰਵਰ ਵਿਜੇ ਪ੍ਰਤਾਪ ਆਮ ਆਦਮੀ ਪਾਰਟੀ ਦੇ ਖਿਲਾਫ ਹੀ ਗਤੀਵਿਧੀਆਂ ਕਰਦੇ ਸੀ ਤੇ ਜਿਸ ਤੋਂ ਬਾਅਦ ਉਹਨਾਂ ਨੂੰ ਜਿਹੜੀ ਕਿ ਗਤੀਵਿਧੀਆਂ ਕਰਨੀਆਂ ਮਹਿੰਗੀਆਂ ਪੈ ਗਈਆਂ, ਪਰੰਤੂ ਇਸ ਤੋਂ ਦੌਰਾਨ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ। ਤੇ ਦੱਸ ਦਈਏ ਕਿ ਬੀਜੇਪੀ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਲਿਖਿਆ ਹੈ ਕਿ ਮੂੰਹ ਮਿੱਠਾ ਤੇ ਨੀਅਤ ਕੌੜੀ, ਝੂਠੇ ਬਦਲਾਅ ਨੂੰ ਸੱਚ ਬਰਦਾਸ਼ਤ ਨਹੀਂ ਹੋਇਆ, ਭ੍ਰਿਸ਼ਟਾਚਾਰੀਆਂ ਨੂੰ ਕਲੀਨ ਚਿੱਟਾ, ਸੱਚ ਬੋਲਣ ਵਾਲਿਆਂ ਨੂੰ ਕੱਢਿਆ ਪਾਰਟੀ ਤੋਂ ਬਾਹਰ। ਤੇ ਆਪ ਪਾਰਟੀ ਦੇ ਲਈ ਕੁੰਵਰ ਵਿਜੇ ਪ੍ਰਤਾਪ ਜੋ ਕਦੇ ਆਪ ਦੀ ਇਮਾਨਦਾਰੀ ਦੀ ਮੂਰਤੀ ਸੀ, ਕਿ ਹੁਣ ਉਸਨੂੰ ਉਸਦੀ ਇਮਾਨਦਾਰੀ ਦੀ ਸਜ਼ਾ ਦਿੱਤੀ ਜਾ ਰਹੀ ਹੈ। ਇਹ ਹੈ ਭਗਵੰਤ ਮਾਨ ਤੇ ਕੇਜਰੀਵਾਲ ਦੀ ਵਰਤੋਂ ਤੇ ਸੁੱਟੋ ਨੀਤੀ। ਬਦਲਾਅ ਦੇ ਨਾਂ ਤੇ ਰਾਜਨੀਤੀ 'ਚ ਆਏ ਕੇਜਰੀਵਾਲ ਇੰਨੇ ਸਿਆਸੀ ਸ਼ਾਤਰ ਹਨ ਕਿ ਕਿਸੇ ਬੰਦੇ ਨੂੰ ਵਰਤ ਕੇ ਕਿਵੇਂ ਸੁੱਟਣਾ ਉਹ ਚੰਗੀ ਤਰ੍ਹਾਂ ਜਾਣਦੇ ਨੇ। ਜੇ ਸੱਚ ਬੋਲਣਾ ਗੁਨਾਹ ਹੈ, ਫਿਰ ਤਾਂ ਆਪ ਪਾਰਟੀ ਤਾਨਾਸ਼ਾਹੀ ਹੈ, ਹੰਕਾਰ ਦੀ ਮਾਂ ਹੈ। ਇਹ ਸਰਕਾਰ ਨਹੀਂ, ਡਰਾਮਿਆਂ ਦੀ ਫੈਕਟਰੀ ਹੈ, ਜਿੱਥੇ ਚਮਚੇ ਇਨਾਮ ਲੈਂਦੇ ਨੇ ਤੇ ਸੱਚ ਨੂੰ ਦਬਾਇਆ ਜਾਂਦਾ ਹੈ। ਤੇ ਦੱਸ ਦਈਏ ਕਿ ਬੀਜੇਪੀ ਦੇ ਵੱਲੋਂ ਹੁਣ ਸਿਆਸਤ ਹੋਰ ਵੀ ਭਖਾ ਦਿੱਤੀ ਹੈ। ਕੁੰਵਰ ਵਿਜੇ ਪ੍ਰਤਾਪ ਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਦਿਖਾਇਆ ਗਿਆ ਤੇ ਜਿਸ ਨੂੰ ਲੈ ਕੇ ਬੀਜੇਪੀ ਦਾ ਬਿਆਨ ਸਾਹਮਣੇ ਆ ਰਿਹਾ ਤੇ ਉੱਥੇ ਹੀ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਮੂੰਹ ਮਿੱਠਾ ਤੇ ਨੀਅਤ ਕੌੜੀ, ਝੂਠੇ ਬਦਲਾਅ ਨੂੰ ਸੱਚ ਬਰਦਾਸ਼ਤ ਨਹੀਂ ਹੋਇਆ ਤੇ ਉੱਥੇ ਹੀ ਭ੍ਰਿਸ਼ਟਾਚਾਰੀਆਂ ਨੂੰ ਜਿਹੜੀ ਕਿ ਕਲੀਨ ਚਿੱਟ ਤੇ ਸੱਚ ਬੋਲਣ ਵਾਲਿਆਂ ਨੂੰ ਪਾਰਟੀ ਚੋਂ ਬਾਹਰ ਕੱਢ ਦਿੱਤਾ ਜਾਂਦਾ ਹੈ। ਤੇ ਜਿਸ ਨੂੰ ਲੈ ਕੇ ਉੱਥੇ ਉਹਨਾਂ ਦਾ ਕਹਿਣਾ ਕਿ ਜੇ ਸੱਚ ਬੋਲਣਾ ਗੁਨਾਹ ਹੈ, ਫਿਰ ਤਾਂ ਆਪ ਪਾਰਟੀ ਤਾਨਾਸ਼ਾਹੀ ਤੇ ਹੰਕਾਰ ਦੀ ਮਾਂ ਹੈ ਤੇ ਇਹ ਸਰਕਾਰ ਨਹੀਂ, ਡਰਾਮਿਆਂ ਦੀ ਫੈਕਟਰੀ ਹੈ, ਜਿੱਥੇ ਚਮਚੇ ਇਨਾਮ ਲੈਂਦੇ ਨੇ ਤੇ ਸੱਚੇ ਨੂੰ ਦਬਾਇਆ ਜਾਂਦਾ ਹੈ। ਤੇ ਦੱਸ ਦਈਏ ਕਿ ਹੁਣ ਕੁੰਵਰ ਵਿਜੇ ਪ੍ਰਤਾਪ ਨੂੰ ਅੱਜ ਪਾਰਟੀ ਚੋਂ ਪੰਜ ਸਾਲਾਂ ਦੇ ਲਈ ਬਾਹਰ ਕੱਢ ਦਿੱਤਾ ਹੈ ਤੇ ਉੱਥੇ ਹੀ ਇਹ ਦੱਸਿਆ ਗਿਆ ਕਿ ਇਹ ਆਪਣੀ ਹੀ ਪਾਰਟੀ ਦੇ ਖਿਲਾਫ ਉਹਨਾਂ ਨੇ ਗਤੀਵਿਧੀਆਂ ਕੀਤੀਆਂ ਤੇ ਬੀਤੇ ਦਿਨਾਂ ਦੇ ਵਿੱਚ ਬਿਕਰਮ ਮਜੀਠੀਆ ਦੇ ਹੱਕ ਦੇ ਵਿੱਚ ਉਹਨਾਂ ਨੇ ਪੋਸਟ ਸਾਂਝੀ ਕੀਤੀ ਸੀ ਤੇ ਉੱਥੇ ਵਿਜੀਲੈਂਸ ਦੇ ਵੱਲ ਦੀ ਨਿਖੇਧੀ ਕੀਤੀ ਸੀ, ਵਿਰੋਧ ਕੀਤਾ ਸੀ ਤੇ ਜਿਸ ਤੋਂ ਬਾਅਦ ਹੁਣ ਕੁੰਵਰ ਵਿਜੇ ਪ੍ਰਤਾਪ ਨੂੰ ਪਾਰਟੀ ਚੋਂ ਬਾਹਰ ਕੱਢ ਦਿੱਤਾ ਤੇ ਉਸ ਤੋਂ ਬਾਅਦ ਹੁਣ ਬੀਜੇਪੀ ਦੇ ਵੱਲੋਂ ਆਪ ਸਰਕਾਰ ਦੇ ਉੱਤੇ ਪਲਟਵਾਰ ਕੀਤਾ ਜਾ ਰਿਹਾ। ਜਿਹੜੇ ਕਿ ਲਾਉਣ ਦੇ ਇਲਜ਼ਾਮ ਲੱਗੇ ਨੇ ਤੇ ਜਿਸ ਦੇ ਤਹਿਤ ਕਿਹਾ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਨੇ ਇਸ ਖਿਲਾਫ ਵੱਡਾ ਐਕਸ਼ਨ ਲਿਆ, ਕਿਉਂਕਿ ਕੁੰਵਰ ਵਿਜੇ ਪ੍ਰਤਾਪ ਆਮ ਆਦਮੀ ਪਾਰਟੀ ਦੇ ਖਿਲਾਫ ਹੀ ਗਤੀਵਿਧੀਆਂ ਕਰਦੇ ਸੀ ਤੇ ਜਿਸ ਤੋਂ ਬਾਅਦ ਉਹਨਾਂ ਨੂੰ ਜਿਹੜੀਆਂ ਕਿ ਗਤੀਵਿਧੀਆਂ ਕਰਨੀਆਂ ਮਹਿੰਗੀਆਂ ਪੈ ਗਈਆਂ, ਪਰੰਤੂ ਇਸ ਤੋਂ ਦੌਰਾਨ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ। ਤੇ ਦੱਸ ਦਈਏ ਕਿ ਬੀਜੇਪੀ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਲਿਖਿਆ ਹੈ ਕਿ ਮੂੰਹ ਮਿੱਠਾ ਤੇ ਨੀਅਤ ਕੌੜੀ, ਝੂਠੇ ਬਦਲਾਅ ਨੂੰ ਸੱਚ ਬਰਦਾਸ਼ਤ ਨਹੀਂ ਹੋਇਆ, ਭ੍ਰਿਸ਼ਟਾਚਾਰੀਆਂ ਨੂੰ ਕਲੀਨ ਚਿੱਟਾ, ਸੱਚ ਬੋਲਣ ਵਾਲਿਆਂ ਨੂੰ ਕੱਢਿਆ ਪਾਰਟੀ ਤੋਂ ਬਾਹਰ। ਤੇ ਆਪ ਪਾਰਟੀ ਦੇ ਲਈ ਕੁੰਵਰ ਵਿਜੇ ਪ੍ਰਤਾਪ, ਜੋ ਕਦੇ ਆਪ ਦੀ ਇਮਾਨਦਾਰੀ ਦੀ ਮੂਰਤੀ ਸੀ, ਕਿ ਹੁਣ ਉਸ ਨੂੰ ਉਸ ਦੀ ਇਮਾਨਦਾਰੀ ਦੀ ਸਜ਼ਾ ਦਿੱਤੀ ਜਾ ਰਹੀ ਹੈ। ਇਹ ਹੈ ਭਗਵੰਤ ਮਾਨ ਤੇ ਕੇਜਰੀਵਾਲ ਦੀ ਵਰਤੋ ਤੇ ਸੁੱਟੋ ਨੀਤੀ। ਬਦਲਾਅ ਦੇ ਨਾਂ ਤੇ ਰਾਜਨੀਤੀ 'ਚ ਆਏ ਕੇਜਰੀਵਾਲ ਇੰਨੇ ਸਿਆਸੀ ਸ਼ਾਤਰ ਹਨ ਕਿ ਕਿਸੇ ਬੰਦੇ ਨੂੰ ਵਰਤ ਕੇ ਕਿਵੇਂ ਸੁੱਟਣਾ ਉਹ ਚੰਗੀ ਤਰ੍ਹਾਂ ਜਾਣਦੇ ਨੇ। ਜੇ ਸੱਚ ਬੋਲਣਾ ਗੁਨਾਹ ਹੈ, ਫਿਰ ਤਾਂ ਆਪ ਪਾਰਟੀ ਤਾਨਾਸ਼ਾਹੀ ਹੈ, ਹੰਕਾਰ ਦੀ ਮਾਂ ਹੈ। ਇਹ ਸਰਕਾਰ ਨਹੀਂ, ਡਰਾਮਿਆਂ ਦੀ ਫੈਕਟਰੀ ਹੈ, ਜਿੱਥੇ ਚਮਚੇ ਇਨਾਮ ਲੈਂਦੇ ਨੇ ਤੇ ਸੱਚ ਨੂੰ ਦਬਾਇਆ ਜਾਂਦਾ ਹੈ। ਤੇ ਦੱਸ ਦਈਏ ਕਿ ਬੀਜੇਪੀ ਦੇ ਵੱਲੋਂ ਹੁਣ ਸਿਆਸਤ ਹੋਰ ਵੀ ਭਖਾ ਦਿੱਤੀ ਹੈ। ਕੁੰਵਰ ਵਿਜੇ ਪ੍ਰਤਾਪ ਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਦਿਖਾਇਆ ਗਿਆ ਤੇ ਜਿਸ ਨੂੰ ਲੈ ਕੇ ਬੀਜੇਪੀ ਦਾ ਬਿਆਨ ਸਾਹਮਣੇ ਆ ਰਿਹਾ ਤੇ ਉੱਥੇ ਹੀ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਮੂੰਹ ਮਿੱਠਾ ਤੇ ਨੀਅਤ ਕੌੜੀ, ਝੂਠੇ ਬਦਲਾਅ ਨੂੰ ਸੱਚ ਬਰਦਾਸ਼ਤ ਨਹੀਂ ਹੋਇਆ। ਤੇ ਉੱਥੇ ਹੀ ਭ੍ਰਿਸ਼ਟਾਚਾਰੀਆਂ ਨੂੰ ਜਿਹੜੀ ਕਿ ਕਲੀਨ ਚਿੱਟ ਤੇ ਸੱਚ ਬੋਲਣ ਵਾਲਿਆਂ ਨੂੰ ਪਾਰਟੀ ਚੋਂ ਬਾਹਰ ਕੱਢ ਦਿੱਤਾ ਜਾਂਦਾ ਹੈ। ਤੇ ਜਿਸ ਨੂੰ ਲੈ ਕੇ ਉੱਥੇ ਉਹਨਾਂ ਦਾ ਕਹਿਣਾ ਕਿ ਜੇ ਸੱਚ ਬੋਲਣਾ ਗੁਨਾਹ ਹੈ, ਫਿਰ ਤਾਂ ਆਪ ਪਾਰਟੀ ਤਾਨਾਸ਼ਾਹੀ ਤੇ ਹੰਕਾਰ ਦੀ ਮਾਂ ਹੈ ਤੇ ਇਹ ਸਰਕਾਰ ਨਹੀਂ, ਡਰਾਮਿਆਂ ਦੀ ਫੈਕਟਰੀ ਹੈ, ਜਿੱਥੇ ਚਮਚੇ ਇਨਾਮ ਲੈਂਦੇ ਨੇ ਤੇ ਸੱਚੇ ਨੂੰ ਦਬਾਇਆ ਜਾਂਦਾ ਹੈ। ਤੇ ਦੱਸ ਦਈਏ ਕਿ ਹੁਣ ਕੁੰਵਰ ਵਿਜੇ ਪ੍ਰਤਾਪ ਨੂੰ ਅੱਜ ਪਾਰਟੀ ਚੋਂ ਪੰਜ ਸਾਲਾਂ ਦੇ ਲਈ ਬਾਹਰ ਕੱਢ ਦਿੱਤਾ ਹੈ। ਤੇ ਉੱਥੇ ਹੀ ਇਹ ਦੱਸਿਆ ਗਿਆ ਕਿ ਇਹ ਆਪਣੀ ਹੀ ਪਾਰਟੀ ਦੇ ਖਿਲਾਫ ਉਹਨਾਂ ਨੇ ਗਤੀਵਿਧੀਆਂ ਕੀਤੀਆਂ ਤੇ ਬੀਤੇ ਦਿਨਾਂ ਦੇ ਵਿੱਚ ਬਿਕਰਮ ਮਜੀਠੀਆ ਦੇ ਹੱਕ ਦੇ ਵਿੱਚ ਉਹਨਾਂ ਨੇ ਪੋਸਟ ਸਾਂਝੀ ਕੀਤੀ ਸੀ ਤੇ ਉੱਥੇ ਵਿਜੀਲੈਂਸ ਦੇ ਵੱਲ ਦੀ ਨਿਖੇਧੀ ਕੀਤੀ ਸੀ, ਵਿਰੋਧ ਕੀਤਾ ਸੀ। ਤੇ ਜਿਸ ਤੋਂ ਬਾਅਦ ਹੁਣ ਕੁੰਵਰ ਵਿਜੇ ਪ੍ਰਤਾਪ ਨੂੰ ਪਾਰਟੀ ਚੋਂ ਬਾਹਰ ਕੱਢ ਦਿੱਤਾ ਤੇ ਉਸ ਤੋਂ ਬਾਅਦ ਹੁਣ ਬੀਜੇਪੀ ਦੇ ਵੱਲੋਂ ਆਪ ਸਰਕਾਰ ਦੇ ਉੱਤੇ ਪਲਟਵਾਰ ਕੀਤਾ ਜਾ ਰਿਹਾ।